ਦਾ ਪੁੱਤ ਬਣਾ ਕੇ ਛੱਡਾਂਗੇ। ਪਰ ਹੁਣ ਹੁਣ ਜੋ ਮਰਜ਼ੀ ਕਰ ਲਈ, ਜਿੱਥੇ ਮਰਜ਼ੀ ਫੋਨ ਘੁਮਾ ਲਈ, ਹੁਣ ਜਿੱਥੇ ਮਰਜ਼ੀ ਘੁਮਾ ਲਈ ਹੁਣ ਫੋਨ। ਲੱਖੇ ਨੇ ਚੌਥੀ ਪਾਰਟੀ ਜੁਆਇਨ ਕੀਤੀ ਆ, ਨਾ ਕਿ ਪਹਿਲੀ, ਨਾ ਦੂਜੀ, ਨਾ ਤੀਜੀ, ਚੌਥੀ ਪਾਰਟੀ। ਪਹਿਲਾਂ ਸ਼੍ਰੋਮਣੀ ਅਕਾਲੀ ਦਲ ਚ ਸੀ, ਫਿਰ ਪੀਪੀ ਚ, ਫਿਰ ਐਸਕੇਐਮ ਰਾਜਨੀਤਿਕ ਚ, ਹੁਣ ਚੌਥੀ ਆਪਣੇ ਆ ਆ ਗਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ। ਮੈਨੂੰ ਦੱਸ ਦੇਵੇ ਲੱਖਾ ਹੁਣ ਦਲ ਬਦਲੂ ਨਹੀਂ ਹੈਗਾ? ਲੋਕੀ ਤਾਂ ਦਲ ਬਦਲੂ ਹੋ ਗਏ, ਇਹ ਕਿਉਂ ਨਹੀਂ ਹੈਗਾ ਫਿਰ ਦਲ ਬਦਲੂ? ਠੀਕ ਹੈ, ਹੁਣ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਦਾ, ਤੁਹਾਨੂੰ ਸਭ ਨੂੰ ਯਾਦ ਹੋਊਗਾ ਕਿ ਲੱਖੇ ਦੀ ਜ਼ਮਾਨਤ ਮਨਜਿੰਦਰ ਸਿੰਘ ਸਿਰਸੇ ਨੇ ਕਰਵਾਈ ਸੀ ਦਿੱਲੀ ਅੰਦੋਲਨ ਵੇਲੇ, ਜਿਹੜਾ ਤੇ ਕੇਸ ਹੋਇਆ ਸੀ ਲਾਲ ਕਿਲੇ ਵਾਲਾ। ਤੁਹਾਨੂੰ ਸਭ ਨੂੰ ਪਤਾ ਹੋਣਾ ਕਿ ਲੱਖੇ ਦੀ ਜ਼ਮਾਨਤ ਦਿੱਲੀ ਜਦੋਂ ਕਿਸਾਨੀ ਅੰਦੋਲਨ ਪਹਿਲਾਂ ਹੋਇਆ, ਉਹਦੇ ਵਿੱਚ ਮਨਜਿੰਦਰ ਸਿਰਸੇ ਨੇ ਲੱਖੇ ਸਿਧਾਣੇ ਦੀ ਜ਼ਮਾਨਤ ਕਰਾਈ ਸੀ। ਮੈਨੂੰ lakhasidhana ਸਪਸ਼ਟ ਕਰ ਦੇਵੇ ਕਿ ਉਸ ਕੇਸ ਦਾ ਕੀ ਬਣਿਆ, ਨਹੀਂ ਤਾਂ ਸੱਚ ਤਾਂ ਬਾਹਰ ਆ ਹੀ ਜਾਣਾ ਵਾ, ਸੱਚ ਤਾਂ ਬਾਹਰ ਆ ਹੀ ਜਾਣਾ ਵਾ। ਠੀਕ ਨਹੀਂ? ਉਹ ਲੁਕਿਆ ਨਹੀਂ ਰਹਿ ਸਕਦਾ ਸੱਚ। ਦੇਖੋ, ਮੈਂ ਕਹਿ ਤੁਹਾਨੂੰ ਇੱਕ ਚੀਜ਼ ਦੱਸਦਾ, ਸੱਚ ਨੂੰ ਲੁਕੋਇਆ ਜਾ ਸਕਦਾ ਵਾ ਪਰ ਛੁਪਾਇਆ ਨਹੀਂ ਜਾ ਸਕਦਾ। ਉਹ ਇੱਕ ਨਾ ਇੱਕ ਦਿਨ ਬਾਹਰ ਆਉਣਾ ਹੀ ਆਉਣਾ ਵਾ, ਚਾਹੇ ਅੱਜ ਆ ਜਾਵੇ, ਕੱਲ੍ਹ ਨੂੰ ਆ ਜਾਵੇ, ਪਰਸੋਂ ਨੂੰ ਆ ਜਾਵੇ, ਆਉਣਾ ਜ਼ਰੂਰ ਆ ਉਹ ਬਾਹਰ। ਇਸੇ ਕਰਕੇ ਮੈਂ ਲੱਖੇ ਨੂੰ ਕਹਿਣਾ ਪਿਆ ਕਿ ਆਪਣੇ ਮੂੰਹੋਂ ਦੱਸ ਦੇਵੇ ਭਾਈ, ਉਹ ਜਿਹੜਾ ਕੇਸ ਤੇ ਚੱਲਦਾ ਪਿਆ ਸੀ, ਜਿਹਦੇ ਵਿੱਚ ਤੇਰੀ ਜ਼ਮਾਨਤ ਮਨਜਿੰਦਰ ਸਿਰਸੇ ਨੇ ਕਰਵਾਈ ਸੀ, ਉਸ ਕੇਸ ਦਾ ਤੇਰੇ ਦਾ ਕੀ ਬਣਿਆ? ਠੀਕ ਨਹੀਂ? ਸੱਚ ਦੱਸੀ, ਨਹੀਂ ਤਾਂ ਸੱਚ ਤਾਂ ਬਾਹਰ ਆਊਗਾ ਹੀ, ਲੋਕਾਂ ਦੇ ਵਿੱਚ ਆਊਗਾ ਹੀ ਆਊਗਾ। ਠੀਕ ਨਹੀਂ? ਹੁਣ ਮੈਂ ਇੱਕ ਗੱਲ ਕਰਦਾ ਆਪਣੇ ਇਹਨਾਂ ਦੀ, ਉਹ ਆਪਣੇ ਭਾਨੇ ਦੀ। ਭਾਨੇ ਨੇ, ਤੁਹਾਨੂੰ ਪਤਾ ਸਾਰਿਆਂ ਨੇ ਆਪਣੇ ਸ਼ੋਸ਼ਾ ਛੱਡਿਆ ਸੀ ਇੱਕ ਭਾਨੇ ਨੇ ਕਿ ਮੈਂ ਆਪਣੇ ਵੀਹ ਸੌ ਸਤਾਈ ਦੇ ਵਿੱਚ ਇਲੈਕਸ਼ਨ ਲੜੂੰਗਾ ਸੀਐਮ ਮਾਨ ਦੇ ਅਗੇਂਸਟ। ਤੁਹਾਨੂੰ ਸਭ ਨੂੰ ਪਤਾ ਹੋਊਗਾ ਜੀ, ਉਹ ਵੀਡੀਓ ਵੀ ਚੱਲੀ ਸੀ ਕਾਫੀ। ਇਹਨੇ ਕਿਹਾ ਸੀ, ਕਹਿੰਦਾ ਸੀ ਮੈਨੂੰ ਚਾਹੇ ਇੱਕ ਵੋਟ ਪਵੇ, ਚਾਹੇ ਦੋ ਵੋਟਾਂ ਪੈਣ, ਚਾਹੇ ਕੁਛ ਵੀ ਨਾ ਪਵੇ, ਪਰ ਮੈਂ ਇਲੈਕਸ਼ਨ ਲੜੂੰਗਾ ਵੀਹ ਸੌ ਸਤਾਈ ਦੇ ਵਿੱਚ ਭਗਵੰਤ ਮਾਨ ਦੇ ਅਗੇਂਸਟ। ਭਾਨੇ ਸਿੱਧੂ ਨੇ ਗੱਲ ਕਹੀ ਸੀ। ਲੈ ਵੀ ਭਾਨੇ, ਹੁਣ ਮੈਂ ਵੀ ਤੈਨੂੰ ਇਹੀ ਗੱਲ ਕਹਿਣਾ ਕਿ ਵੀਹ ਸੌ ਸਤਾਈ ਦੇ ਵਿੱਚ ਤੂੰ ਜਿਹੜੇ ਵੀ ਇਲਾਕੇ ਚੋਂ ਖੜੇਗਾ, ਜਿੱਥੇ ਵੀ ਤੂੰ ਖੜੇਗਾ, ਜਿਹੜੇ ਹਲਕੇ ਤੋਂ ਵੀ ਖੜੇਗਾ, ਮੈਂ ਤੇਰੇ ਅਗੇਂਸਟ ਲੜੂੰਗਾ। ਹੁਣ ਤੈਨੂੰ ਇਹ ਦੱਸਤੀ ਗੱਲ। ਹੁਣ ਲੜਾਈ ਸਿੱਧਮ ਸਿੱਧੀ ਹੋਊਗੀ, ਜਿਵੇਂ ਵੀ ਹੋਊਗੀ ਸਿੱਧਮ ਸਿੱਧੀ ਹੋਊਗੀ ਲੜਾਈ ਹੁਣ। ਠੀਕ ਨਹੀਂ? ਮੈਂ ਦੁਬਾਰਾ ਬੋਲ ਦਿੰਦਾ ਇਹ ਚੀਜ਼ ਕਿ ਕੁਝ ਟਾਈਮ ਪਹਿਲਾਂ ਭਾਨੇ ਸਿੱਧੂ ਨੇ ਇੱਕ ਉਹ ਕੀਤਾ ਸੀਗਾ, ਆਪਣੀ ਵੀਡੀਓ ਪਾਈ ਸੀ ਕਿ ਮੈਂ ਸੀਐਮ ਮਾਨ, ਜਦੋਂ ਭਗਵੰਤ ਮਾਨ ਜਿਹੜੇ ਵੀ ਹਲਕੇ ਤੋਂ ਖੜੇ ਹੋਣਗੇ, ਮੈਂ ਉਹਨਾਂ ਦੇ ਅਗੇਂਸਟ ਇਲੈਕਸ਼ਨ ਲੜੂੰਗਾ। ਭਾਨੇ ਸਿੱਧੂ ਨੇ ਗੱਲ ਕਹੀ ਸੀ। ਭਾਨੇ ਸਿੱਧੂ ਨੂੰ ਮੈਂ ਵੀ ਇਹੀ ਗੱਲ ਕਹਿਣਾ ਪਿਆ ਕਿ ਵੀਹ ਸੌ ਸਤਾਈ ਦੇ ਵਿੱਚ, ਵੀਹ ਸੌ ਸਤਾਈ ਐਮਐਲਏ ਦੀਆਂ ਚੋਣਾਂ ਵੇਲੇ ਭਾਨਾ ਸਿੱਧੂ ਜਿਹੜੇ ਹਲਕੇ ਤੋਂ ਵੀ ਖੜੂਗਾ, ਉਹਦੇ ਅਗੇਂਸਟ ਮੈਂ ਜ਼ਰੂਰ ਪੇਪਰ ਭਰੂੰਗਾ, ਚਾਹੇ ਕੁਛ ਹੋ ਜਾਵੇ, ਚਾਹੇ ਮੈਨੂੰ ਇੱਕ ਵੋਟ ਪਵੇ, ਦੋ ਪਵੇ, ਪਰ ਇਹਦੇ ਅਗੇਂਸਟ ਮੈਂ ਖੜੂੰਗਾ ਹੀ ਖੜੂੰਗਾ ਜ਼ਰੂਰ ਵੀਹ ਸੌ ਸਤਾਈ ਦੇ ਵਿੱਚ। ਠੀਕ ਆ? ਤੀਜੀ ਗੱਲ, ਹੁਣ ਹੁਣ ਇਹ ਆਪਣੇ ਭਾਨੇ ਸਿੱਧੂ ਨੂੰ ਪੁੱਛੋ ਕਿ ਲੋਕਾਂ ਨੂੰ ਤਾਂ ਬੜਾ ਇਹ ਦਿੰਦੇ ਸੀ, ਆਪਣੇ ਲੈਕਚਰ ਦਿੰਦੇ ਆ ਰੋਜ਼, ਬਾਹਰ ਨਾ ਜਾਓ, ਇੱਥੇ ਕੰਮ ਕਰੋ। ਇਹਨਾਂ ਦਾ ਆਪਣਾ ਉਹ ਆਪਣਾ ਰਫਤਾਰ, ਉਹ ਤਾਂ ਇੰਗਲੈਂਡ ਪਹੁੰਚਿਆ ਹੋਇਆ ਵਾ, ਉਹ ਆਪਣਾ ਇੰਗਲੈਂਡ ਪਹੁੰਚ ਗਿਆ, ਇਹਨਾਂ ਦੀ ਟੀਮ ਦਾ ਹੀ ਮੈਂਬਰ। ਉਹਨੂੰ ਕਿਉਂ ਨਹੀਂ ਰੋਕਿਆ ਫਿਰ ਇਹਨਾਂ ਨੇ? ਉਹਨੂੰ ਕਿਉਂ ਨਹੀਂ ਰੋਕਿਆ ਇਹਨਾਂ ਨੇ ਤੋਤੀ ਬਦਮਾਸ਼ ਨੂੰ? ਉਹ ਤੋਤੀ ਬਦਮਾਸ਼ ਤਾਂ ਇੰਗਲੈਂਡ ਦੇ ਵਿੱਚ ਪਹੁੰਚਿਆ ਹੋਇਆ ਵਾ, ਤਬਲਾ ਵਾਦਕ ਜਿਹੜਾ ਉਹ ਤਬਲੇ ਵਾਲਾ ਜਾਂ ਕੁਛ ਹੋਰ ਬਣ ਕੇ ਗਿਆ ਵਾ ਉਹ ਜਿਹਦੇ ਨਾਲ, ਠੀਕ ਨਹੀਂ? ਉਹਨੂੰ ਕਿਉਂ ਨਹੀਂ ਰੋਕਿਆ ਇਹਨਾਂ ਨੇ ਹੁਣ ਲੱਖੇ ਉਹਨਾਂ ਨੇ, ਭਾਨੇ ਉਹਨਾਂ ਨੇ? ਕਿਉਂ ਇਹਨਾਂ ਦੀ ਸੁਣਦਾ ਨਹੀਂ ਕੋਈ ਹੁਣ? ਸਿਰਫ ਲੋਕਾਂ ਨੂੰ ਲੈਕਚਰ ਦੇਣ ਜੋਗੇ ਹੀ ਹੋ। ਇਹਨਾਂ ਦੀ ਪਾਰਟੀ ਦਾ ਮੈਂਬਰ ਆ ਉਹ ਰਫਤਾਰ, ਠੀਕ ਨਹੀਂ? ਇਹਨਾਂ ਦੀ ਪਾਰਟੀ ਦਾ ਮੈਂਬਰ ਆ ਰਫਤਾਰ, ਉਹਨੂੰ ਕਿਉਂ ਨਹੀਂ ਰੋਕਿਆ ਹੁਣ ਇੰਗਲੈਂਡ ਜਾਣ ਤੋਂ? ਉਹ ਤਾਂ ਇੰਗਲੈਂਡ 'ਚ ਜਾ ਕੇ ਸ਼ਿਫਟਾਂ ਲਾਉਣ, ਸ਼ਿਫਟਾਂ ਵੀ ਲਾ ਰਿਹਾ ਵਾ, ਹੋਰ ਵੀ ਬਹੁਤ ਕੁਝ ਗੱਲਾਂ ਵੀ ਬਹੁਤ ਵੱਡੀਆਂ ਵੱਡੀਆਂ ਕਰ ਰਿਹਾ ਵਾ।
ਹੁਣ ਕਿਉਂ ਨਹੀਂ ਰੋਕਦੇ? ਹੁਣ ਕਿਹੜਾ ਉਹ ਐਕਸਪੈਰੀਮੈਂਟ ਕਰਨ ਗਿਆ ਜਾਂ ਕਿਹੜੇ ਸਾਰਕ ਸੰਮੇਲਨ ਤੇ ਗਿਆ ਵਾ ਇੰਗਲੈਂਡ ਉਹ ਰਫਤਾਰ? ਮੈਨੂੰ ਦੱਸੋ, ਭਾਨੇ ਨੂੰ ਪੁੱਛੋ ਕੋਈ ਕਿ ਤੁਹਾਡਾ ਬੰਦਾ ਉੱਥੇ ਕੀ ਕਰਨ ਗਿਆ, ਕਿਹੜੇ ਸਾਰਕ ਸੰਮੇਲਨ ਤੇ ਗਿਆ ਵਾ ਉਹ? ਲੋਕਾਂ ਨੂੰ ਤਾਂ ਤੁਸੀਂ ਕਹਿੰਦੇ ਹੋ ਕਿ ਉੱਥੇ ਜਾ ਕੇ ਦਿਹਾੜੀਆਂ ਕਰਦੇ ਆ, ਉਹ ਕਰਦੇ ਆ, ਉਹ ਕਿਹੜੀ ਸੀਟ ਲੈ ਕੇ ਬੈਠਾ ਵਾ? ਉਹ ਵੀ ਤਾਂ ਸ਼ਿਫਟਾਂ ਵਿੱਚ ਹੀ ਜਾ ਰਿਹਾ ਸੀ। ਪਾਈ ਸੀ ਨਾ ਵੀਡੀਓ ਨੇ, ਪਾਈ ਸੀ ਨਾ ਦਿਹਾੜੀਆਂ ਵਾਲਾ। ਤੁਸੀਂ ਉਹ ਇਹ ਭਾਨੇ ਦੀ ਵਰਡਿੰਗ ਮੈਂ ਬੋਲ ਰਿਹਾ, ਭਾਨੇ ਦੀ, ਲੱਖੇ ਸਿਧਾਣੇ ਦੀ, ਰਾਜ ਸਿੰਘ ਖਾਲਸਾ ਦੀ ਵਰਡਿੰਗ ਬੋਲ ਰਿਹਾ ਕਿ ਉੱਧਰ ਜਾ ਕੇ ਤੁਸੀਂ ਆਪਣੇ ਦਿਹਾੜੀਆਂ ਕਰਦੇ ਹੋ, ਆ ਗੁਲਾਮੀਆਂ ਕਰਦੇ ਹੋ। ਹੁਣ ਆ ਰਫਤਾਰ ਤੁਹਾਡੀ ਟੀਮ ਦਾ ਮੈਂਬਰ ਕਿਹੜੀ ਦਿਹਾੜੀ ਲਾਉਣ ਗਿਆ ਵਾ, ਕਿਹੜੀ ਗੁਲਾਮੀ ਕਰਕੇ ਗਿਆ ਵਾ, ਮੈਨੂੰ ਦੱਸ ਦਿਓ ਹੁਣ ਤੁਸੀਂ। ਹੁਣ ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਮੈਨੂੰ ਗੱਲ ਦਾ ਜਵਾਬ ਦੇ ਦੇਵੇ ਭਾਨਾ ਜਾਂ ਫਿਰ ਲੱਖਾ ਜਾਂ ਫਿਰ ਆਪਣੇ ਹਰਰਾਜ ਸਿੰਘ ਖਾਲਸਾ। ਠੀਕ ਆ। ਤੀਜੀ ਗੱਲ, ਮੇਰੀ ਗੱਲ ਸੁਣ ਲੈ ਰਫਤਾਰ, ਇੱਕ ਹੁਣ ਬੰਦਿਆਂ ਵਾਂਗੂ ਸੁਣ ਲਈ। ਹੁਣ ਜੇ ਤੇਰੀਆਂ ਲੱਤਾਂ ਭਾਰ ਝੱਲਦੀਆਂ ਨੇ, ਤੈਨੂੰ ਰੋਮੀ ਨੇ ਵੀ ਕਿਹਾ ਸੀ ਕਿ ਤੂੰ ਇੰਗਲੈਂਡ ਪਹੁੰਚ ਗਿਆ ਵਾ, ਰੱਖ ਟਾਈਮ ਜਿੱਥੇ ਰੱਖਣਾ, ਆਪਾਂ ਬਹਿ ਕੇ ਗੱਲ ਕਰਦੇ ਆਂ ਲਾਈਵ, ਜਿੱਦਾਂ ਦਾ ਰੱਖਣਾ ਟਾਈਮ ਰੱਖ ਲਾ। ਜੇ ਤੇਰੀਆਂ ਲੱਤਾਂ ਭਾਰ ਝੱਲਦੀਆਂ ਨੇ ਤਾਂ ਬੰਦਿਆਂ ਵਾਲੇ ਕੰਮ ਕਰ, ਜਨਾਨੀਆਂ ਵਾਲੇ ਕੰਮ ਬੰਦ ਕਰ ਦੇ। ਜਿਹੜੇ ਤੂੰ ਜਨਾਨੀਆਂ ਵਾਲੇ ਕੰਮ, ਤੈਨੂੰ ਵੀ ਪਤਾ ਮੈਂ ਕੀ ਕਹਿ ਰਿਹਾ, ਤੈਨੂੰ ਵੀ ਮੈਂ ਕਹਿ ਰਿਹਾ ਪਤਾ ਵਾ ਕੀ ਕਹਿ ਰਿਹਾ ਵਾਂ। ਜੇ ਮੈਂ ਸੱਚ ਬੋਲਣ ਤੇ ਆ ਗਿਆ ਨਾ, ਤੈਨੂੰ ਇੱਥੇ ਮੂੰਹ ਲੁਕਾਉਣਾ ਔਖਾ ਹੋ ਜਾਣਾ ਰਫਤਾਰ। ਜੇ ਮੈਂ ਸੱਚ ਬੋਲਦਾ ਨਾ, ਤੈਨੂੰ ਮੂੰਹ ਲੁਕਾਉਣਾ ਔਖਾ ਹੋ ਜਾਣਾ, ਮੂੰਹ ਲੁਕਾਉਣਾ, ਜਿਹੜੀਆਂ ਗੱਲਾਂ ਤੂੰ ਕਰਨ ਲੱਗਿਆ ਹੋਇਆ ਵਾ। ਮੈਂ ਤੈਨੂੰ ਦੱਸਦੀ ਗੱਲ, ਜੇ ਲੜਾਈ ਹੁੰਦੀ ਆ ਬੰਦਿਆਂ ਵਾਂਗੂ, ਬੰਦਿਆਂ ਵਾਂਗੂ। ਤੂੰ ਇੰਗਲੈਂਡ ਪਹੁੰਚਿਆ, ਤੈਨੂੰ ਰੋਮੀ ਬਾਈ ਨੇ ਵੀ ਫੋਨ ਕੀਤਾ, ਤੇਰੇ ਉਹਨਾਂ ਨੇ ਬੰਦਿਆਂ ਨੇ ਵੀ ਕਿਹਾ ਕਿ ਦੱਸ ਬਾਈ ਟਾਈਮ ਕਿੱਥੇ ਰੱਖੀਏ। ਉਹ ਆਉਣ ਨੂੰ ਤਿਆਰ ਆ ਰੋਮੀ ਇੰਗਲੈਂਡ 'ਚ, ਤੇਰੇ ਨਾਲ ਲਾਈਵ ਗੱਲਬਾਤ ਵੀ ਕਰਾਂਗੇ, ਜਿੱਦਾਂ ਦਾ ਟਾਈਮ ਰੱਖਣਾ ਰੱਖ ਤੂੰ। ਚੱਲ ਦੱਸ ਹੁਣ, ਹੁਣ ਕਿਉਂ ਲੱਤਾਂ ਭਾਰ ਨਹੀਂ ਚੱਲਦੀਆਂ ਫਿਰ ਤੇਰੀਆਂ? ਸਿਰਫ ਫੇਸਬੁੱਕ ਤੇ ਬਹਿ ਕੇ ਗੱਲਾਂ ਮਾਰਨ ਜੋਗੇ ਹੋ ਜਾਂ ਫਿਰ ਲੋਕਾਂ ਦੀਆਂ ਵੀਡੀਓ ਐਡਿਟ ਕਰਨ ਜੋਗੇ ਹੀ ਹੋ ਤੁਸੀਂ ਵੀ? ਬਿਨਾਂ ਮਤਲਬ ਤੋਂ ਨਾ ਮੈਨੂੰ ਬਦਨਾਮ ਨਾ ਕਰ। ਜੇ ਤੇਰੇ ਕੋਲ ਕੋਈ ਪ੍ਰੂਫ ਹੈਗਾ, ਜੇ ਤੂੰ ਇੱਕ ਪਿਓ ਦਾ ਪੁੱਤ ਆ ਨਾ, ਮੇਰੇ ਖਿਲਾਫ ਪ੍ਰੂਫ ਹੈਗਾ, ਰੱਖ ਸਾਹਮਣੇ। ਮੈਂ ਰਫਤਾਰ ਨੂੰ ਓਪਨ ਚੈਲੰਜ ਦਿੰਦਾ ਕਿ ਜੇ ਤੂੰ ਆਪਣੇ ਪਿਓ ਦਾ ਪੁੱਤ ਆ ਤਾਂ ਮੇਰੇ ਖਿਲਾਫ ਜੇ ਤੇਰੇ ਕੋਲ ਕੋਈ ਸਬੂਤ ਆ, ਕੋਈ ਪੈਸੇ ਲਏ ਦਾ ਜਾਂ ਕੋਈ ਹੋਰ ਸਬੂਤ ਆ ਮੇਰੇ ਖਿਲਾਫ, ਰੱਖ। ਚੱਲ ਆ ਜਾ ਲਾਈਵ 'ਚ ਗੱਲ ਕਰਦੇ ਆ, ਆ ਜਾ ਲਾਈਵ 'ਚ ਗੱਲ ਕਰਦੇ ਆ, ਰੱਖ ਸਬੂਤ। ਮੇਰਾ ਓਪਨ ਚੈਲੰਜ ਆ ਤੈਨੂੰ, ਚਾਹੇ ਮੇਰੇ ਨਾਲ ਆ ਜਾ, ਚਾਹੇ ਰੋਮੀ ਨਾਲ ਆ ਜਾ। ਠੀਕ ਨੀ? ਜੇ ਲੱਤਾਂ ਤੇਰੀਆਂ ਭਾਰ ਨਹੀਂ ਚੱਲਦੀਆਂ ਤਾਂ ਨਾ ਬੋਲ, ਝੂਠ ਨਾ ਬੋਲ। ਮੈਂ ਤੈਨੂੰ ਇੱਕ ਗੱਲ ਦੱਸਤੀ ਆ, ਤੇਰਾ ਬਹੁਤ ਬੁਰਾ ਹਾਲ ਹੋਣਾ। ਤੂੰ ਜੋ ਲੱਗਿਆ ਹੋਇਆ ਨਾ, ਜਿਹੜੀਆਂ ਚੀਜ਼ਾਂ ਤੂੰ ਲੱਗਿਆ ਹੋਇਆ ਕਰਨ, ਤੇਰੇ ਨੂੰ ਦੱਸਤੀ ਗੱਲ ਮੈਂ। ਤੂੰ ਤੈਨੂੰ ਇੰਨੀ ਸ਼ਰਮ ਨਹੀਂ ਹੈਗੀ ਕਿ ਤੈਨੂੰ ਤੇਰੇ ਬੰਦਿਆਂ ਨੇ ਤੈਨੂੰ ਸਟੇਜ ਤੋਂ ਲਾਹਿਆ ਸੀ, ਕਿਸੇ ਬਗਾਨੀ ਸਟੇਜ ਤੇ ਨਹੀਂ ਸੀ ਕਿ ਉਹ ਸਟੇਜ ਭਾਨੇ ਦੀ ਲਾਈ ਹੋਈ ਸਟੇਜ ਸੀ, ਭਾਨੇ ਦੀ ਸਟੇਜ ਲਾਈ ਹੋਈ ਤੋਂ ਤੈਨੂੰ ਥੱਲੇ ਲਾਹਿਆ। ਆਹ ਔਕਾਤ ਆ ਤੇਰੀ। ਪਤਾ ਨਾ ਕਿਵੇਂ ਲਾਹਿਆ ਸੀਗਾ? ਬਾਹੋਂ ਫੜ ਕੇ ਚਾਲੀ ਰੁਪਏ ਦੇ ਚਿਪਸ ਦੀ ਗੱਲ ਕਰਨ ਲੱਗਿਆ ਸੀ ਜਦ ਤੂੰ ਚਾਲੀ ਰੁਪਏ ਵਾਲੇ ਚਿਪਸ ਦੀ ਪੈਕਟ ਦੀ ਗੱਲ ਕਰਨ ਲੱਗਿਆ ਸੀ, ਪਤਾ ਨਾ ਤੈਨੂੰ ਕਿਵੇਂ ਲਾਹਿਆ ਸੀ? ਉਹ ਭਾਨੇ ਦੀ ਸਟੇਜ ਤੋਂ ਤੈਨੂੰ ਥੱਲੇ ਲਾਹਿਆ ਸੀ। ਆਹ ਔਕਾਤ ਆ ਤੇਰੀ ਭਾਨੇ ਉਹਨਾਂ ਦੇ ਮੂਹਰੇ। ਯਾਦ ਕਰ ਭਾਈ ਅੰਮ੍ਰਿਤਪਾਲ ਵੇਲੇ ਕਿਵੇਂ ਤੂੰ ਧੱਕੇ ਖਾਂਦਾ ਫਿਰਦਾ ਸੀ ਮੋਹਾਲੀ, ਤੈਨੂੰ ਕਿਸੇ ਇੱਕ ਸਿੰਗਲ ਬੰਦੇ ਨੇ ਨਹੀਂ ਰੱਖਿਆ, ਸੜਕਾਂ ਤੇ ਸੁੱਤਾ ਸੀ ਤੂੰ। ਪਤਾ ਨਾ ਤੈਨੂੰ, ਪਤਾ ਨਾ ਤੈਨੂੰ ਕਿ ਮੈਂ ਦੱਸਾਂ ਹਜੇ ਹੋਰ? ਠੀਕ ਨਹੀਂ? ਜੇ ਜੇ ਗੱਲਾਂ ਕਰ, ਜੇ ਗੱਲ ਕਰਨੀ ਆ ਨਾ ਬੰਦਿਆਂ ਵਾਂਗੂ ਗੱਲ ਕਰ, ਆ ਤੀਵੀਆਂ ਵਾਲੇ ਕੰਮ ਛੱਡ ਦੋ। ਕਿਸੇ ਦੀ ਆਪਣੇ ਧੀ ਭੈਣ ਦੇ ਆਪਣੇ ਮੋਢੇ ਤੇ ਰੱਖ ਕੇ ਗੰਨ ਤੇ ਬਸ।
ਰਫਤਾਰ, ਉਹ ਤੋਤੀ ਬਦਮਾਸ਼, ਹੁਣ ਤੈਨੂੰ ਸਿੱਧਾ ਟੱਕਰਾਂਗੇ। ਜਿੱਥੇ ਤੂੰ ਫੋਨ ਕਰਨਾ ਘੁਮਾ ਲਈ, ਹੁਣ ਤੂੰ ਜਿੱਥੇ ਘੁਮਾਉਣਾ ਘੁਮਾਈ ਹੁਣ ਤੂੰ ਫੋਨ। ਤੈਨੂੰ ਦੱਸੂਗਾ ਅੱਗੇ ਅਸੀਂ ਆਪਣੇ, ਚਲੋ ਸਾਡੇ ਬਾਈ ਨੇ ਸਾਨੂੰ ਕਿਹਾ ਸੀ ਚੁੱਪ ਕਰ ਗਏ, ਪਰ ਹੁਣ ਨਹੀਂ। ਸਾਡੇ ਬਾਈ ਜਿਹਦੀ ਅਸੀਂ ਇੱਜ਼ਤ ਕਰਦੇ ਆ, ਸਾਡਾ ਵੱਡਾ ਬਾਈ ਜਿਹਨੂੰ ਅਸੀਂ ਸਾਰਾ ਕੁਝ ਮੰਨਦੇ ਆ, ਉਹਦੇ ਲਈ ਸਾਡੇ ਉਹ ਬਾਈ ਹੁਣ ਸਾਡੇ ਤੋਂ ਜਾਨ ਵੀ ਲੈ ਲੂਗਾ, ਜਾਨ ਦੇ ਦਾਂਗੇ, ਪਰ ਤੇਰੇ ਲਈ ਤੇਰੇ ਉਹ ਨਹੀਂ ਕਰਾਂਗੇ, ਉਹ ਤੇਰੀ ਗੱਲ ਦੇ ਪਿੱਛੇ ਨਹੀਂ ਲੱਗਦੇ ਰਫਤਾਰ। ਮੈਂ ਉਸ ਬਾਈ ਨੂੰ ਵੀ ਕਹਿਣਾ ਕਿ ਬਾਈ ਇਸ ਦਾ ਸਾਥ ਨਾ ਦਿਓ ਹੁਣ, ਇਹ ਬੰਦੇ ਦੀ ਕਰਤੂਤਾਂ ਮੈਂ ਦੱਸੂਗਾ ਹੁਣ ਲੋਕਾਂ ਨੂੰ ਇਹ ਕਰਦਾ ਕੀ ਫਿਰਦਾ ਵਾ, ਠੀਕ ਨਹੀਂ? ਮੇਰਾ ਤੈਨੂੰ ਓਪਨ ਚੈਲੰਜ ਆ ਰਫਤਾਰ, ਜਦ ਮਰਜ਼ੀ ਲਾਈਵ ਚ ਆ ਜਾ, ਚਾਹੇ ਉਹ ਭੈਣ ਨੂੰ ਵੀ ਨਾਲ ਲਿਆ ਜਿਹਦੇ ਮੋਢੇ ਤੇ ਰੱਖ ਕੇ ਤੂੰ ਬੰਦੂਕ ਚਲਾ ਰਿਹਾ ਵਾ, ਉਹ ਭੈਣ ਨੂੰ ਵੀ ਨਾਲ ਲਿਆ ਲਾਈਵ 'ਚ। ਜੇ ਮੈਂ ਸੱਚ ਬੋਲਣ ਤੇ ਆ ਗਿਆ ਨਾ, ਮੂੰਹ ਲਗਾਉਣਾ ਔਖਾ ਹੋ ਜਾਣਾ ਨਾਲੇ ਤੈਨੂੰ ਨਾਲੇ ਉਹ ਤੇਰੀ ਭੈਣ ਨੂੰ ਵੀ, ਜਿਹੜੀ ਭੈਣ ਦੇ ਉੱਪਰ ਤੂੰ ਮੋਢੇ ਤੇ ਰੱਖ ਕੇ ਬੰਦੂਕ ਚਲਾ ਰਿਹਾ ਵਾ। ਮੈਨੂੰ ਬੋਲਣ ਲਈ ਮਜਬੂਰ ਨਾ ਕਰੋ, ਨਾ ਕਰੋ, ਝੂਠਾ ਬਦਨਾਮ ਨਾ ਕਰੋ। ਜੇ ਤੇਰੇ ਕੋਲ ਕੁਛ ਹੈਗਾ ਪ੍ਰੂਫ ਰੱਖ ਦੇ, ਰੱਖਦਾ ਕਿਉਂ ਨਹੀਂ ਪਿਆ? ਰੱਖ। ਉਹ ਤੋਤੀ ਬਦਮਾਸ਼, ਉਹ ਤੋਤੀ ਬਦਮਾਸ਼, ਜੇ ਤੇਰੇ ਕੋਲ ਕੋਈ ਪ੍ਰੂਫ ਆ ਨਾ ਮੇਰੇ ਅਗੇਂਸਟ, ਜਾਂ ਉਸ ਭੈਣ ਕੋਲ ਕੋਈ ਪ੍ਰੂਫ ਆ ਮੇਰੇ ਅਗੇਂਸਟ, ਤਾਂ ਲਾਈਵ ਚ ਆ ਕੇ ਰੱਖੋ, ਲਾਈਵ 'ਚ ਰੱਖੋ, ਲਾਈਵ 'ਚ। ਹੋਰ ਦੱਸੋ, ਮੈਂ ਓਪਨ ਚੈਲੰਜ ਦਿੰਦਾ ਤੈਨੂੰ ਰਫਤਾਰ, ਨਾਲੇ ਤੂੰ ਆ ਜਾ, ਨਾਲੇ ਉਹ ਆਪਣੀ ਭੈਣ ਨੂੰ ਵੀ ਲਿਆ ਜਿਹਦੇ ਮੋਢੇ ਤੇ ਰੱਖ ਕੇ ਤੂੰ ਬੰਦੂਕ ਚਲਾ ਰਿਹਾ। ਫਿਰ ਸਾਰੀਆਂ ਗੱਲਾਂ ਖੁੱਲਣਗੀਆਂ, ਠੀਕ ਨਹੀਂ? ਫਿਰ ਸਾਰੀਆਂ ਗੱਲਾਂ ਹੀ ਖੁੱਲਣਗੀਆਂ, ਇੱਕ ਇੱਕ 'ਚ ਖੁੱਲੂਗੀ ਗੱਲ। ਕੇਕ ਕੱਟਦੇ ਆਂ ਦੀ ਇੰਗਲੈਂਡ ਤੋਂ ਅਮਰੀਕਾ ਸਭ ਖੁੱਲਣਗੀਆਂ, ਫਿਰ ਇੱਕ ਇੱਕ ਚੀਜ਼ ਖੋਲੂੰਗਾ ਮੈਂ। ਫਿਰ ਕਿਹਦੀ ਸੱਸ ਕਿਹਦੇ ਨਾਲ ਕਿਹਦੇ ਨਾਲ ਬੈਠੀ ਆ, ਕਿਹਦੇ ਨਾਲ ਨਹੀਂ ਹੈਗੀ, ਸਾਰੀਆਂ ਗੱਲਾਂ ਖੋਲੂੰ ਫਿਰ ਮੈਂ। ਮੈਨੂੰ ਮਜਬੂਰ ਨਾ ਕਰੋ, ਨਾ ਕਰੋ। ਮੈਂ ਨਹੀਂ ਚਾਹੁੰਦਾ ਕਿ ਮੈਂ ਮੈਂ ਭੈਣ ਮੰਨਿਆ ਸੀ ਉਸ ਨੂੰ, ਮੈਂ ਭੈਣ ਮੰਨਿਆ ਉਸ ਨੂੰ, ਮੈਂ ਹਜੇ ਵੀ ਭੈਣ ਮੰਨਦਾ ਉਹਨੂੰ। ਮੈਨੂੰ ਨਾ ਮਜਬੂਰ ਕਰਿਓ ਮੂੰਹ ਖੋਲਣ ਨੂੰ। ਜੇ ਮੇਰੇ ਖਿਲਾਫ ਕੋਈ ਸਬੂਤ ਹੈਗਾ ਤਾਂ ਬੋਲੋ, ਬਿਨਾਂ ਮਤਲਬ ਤੋਂ ਮੈਨੂੰ ਬਦਨਾਮ ਨਾ ਕਰੋ, ਬਦਨਾਮ ਨਾ ਕਰੋ। ਮੈਂ ਚੁੱਪ ਸੀ ਤਾਂ ਬਸ ਚੁੱਪ ਸੀ, ਹੁਣ ਨਹੀਂ ਚੁੱਪ ਰਹਿਣਾ। ਜੋ ਕਰਨਾ ਕਰ ਲਈ ਰਫਤਾਰ, ਆ ਜਾ ਲਾਈਵ 'ਚ ਗੱਲ ਕਰਦੇ ਆ। ਜੇ ਤੇਰੀ ਲੱਤਾਂ ਭਾਰ ਝੱਲਦੀਆਂ ਨੇ ਤਾਂ ਆ ਜਾ ਮੇਰੇ ਨਾਲ ਬਹਿ ਜਾ, ਰੋਮੀ ਨਾਲ ਬਹਿ ਜਾ। ਜਿਹੜੇ ਤੂੰ ਬਣ ਕੇ ਗਿਆ ਨਾ ਇੰਗਲੈਂਡ, ਤੈਨੂੰ ਉਹ ਵੀ ਦਿਖਾਵਾਂਗੇ, ਤੈਨੂੰ ਦੱਸਾਂਗੇ ਕਿਹਦੇ ਨਾਲ ਤੂੰ ਗਿਆ, ਕਿਵੇਂ ਗਿਆ ਵਾ, ਤੈਨੂੰ ਉਹ ਵੀ ਦਿਖਾਵਾਂਗੇ। ਕੋਈ ਨਾ ਨਜ਼ਾਰੇ। ਲੋਕਾਂ ਨੂੰ ਤੁਸੀਂ ਹੈ ਉਹ ਬਣਾਇਆ ਪਿਆ ਵਾ ਵੀਡੀਓ ਪਾ ਪਾ ਕੇ, ਬਾਹਰ ਨਾ ਜਾਓ ਜੀ, ਇੱਥੇ ਕੰਮ ਕਰੋ। ਹੁਣ ਤੂੰ ਕਿਉਂ ਚਪਟਾ ਲਾਉਣ ਗਿਆ ਫਿਰ? ਲੋਕਾਂ ਲਈ ਤੁਹਾਡੇ ਅਲੱਗ ਕਾਨੂੰਨ, ਤੁਹਾਡੇ ਲਈ ਅਲੱਗ ਹੈ। ਐਨੀ ਤੇਰੇ ਨਾਲ ਕੁੱਤੇ ਖਾਣੀ ਕੀਤੀ ਹੈ, ਸਟੇਜ ਤੋਂ ਤੈਨੂੰ ਲਾਹਿਆ ਗਿਆ ਵਾ। ਚਲਾਨ ਪਿੱਛੇ ਤੂੰ ਸਾਰ ਇੱਕ ਛੋਟੇ ਜਿਹੇ ਚਲਾਨ ਤੇਰਾ ਹੋ ਗਿਆ, ਰੋਂਦਾ ਫਿਰਦਾ ਸੀ ਤੂੰ ਛੋਟੇ ਜਿਹੇ ਚਲਾਨ ਪਿੱਛੇ। ਪਤਾ ਨਾ ਕਿਵੇਂ ਪਿੱਟਦਾ ਪਿਆ ਸੀ ਤੂੰ, ਪਤਾ ਨਾ ਕਿਵੇਂ ਪਿੱਟਦਾ ਸੀ ਤੂੰ ਛੋਟੇ ਜਿਹੇ ਚਲਾਨ ਪਿੱਛੇ। ਜੇ ਲੱਤਾਂ ਨਹੀਂ ਭਾਰ ਝੱਲਦੀਆਂ ਨਾ ਬੋਲੋ, ਓਨਾ ਬੋਲੋ ਜਿੰਨਾ ਲੱਤਾਂ ਭਾਰ ਝੱਲਦੀਆਂ ਨੇ। ਅਸੀਂ ਹੁਣ ਵੀ ਕਹਿੰਦੇ ਆ, ਰੋਮੀ ਬਾਈ ਨੇ ਕੱਲ ਵੀ ਵੀਡੀਓ ਪਾਈ ਆ, ਮੈਂ ਅੱਜ ਵੀ ਕਹਿਣਾ, ਇੰਗਲੈਂਡ 'ਚ ਬੈਠਣਾ ਉੱਥੇ ਬਹਿ ਜਾ ਲਾਈਵ ਰੋਮੀ ਨਾਲ, ਮੇਰੇ ਨਾਲ ਲਾਈਵ ਬਹਿਣਾ ਮੇਰੇ ਨਾਲ ਆ ਜਾ, ਜਿੱਥੇ ਆਉਣਾ ਆ ਜਾ। ਹੁਣ ਤੈਨੂੰ ਬੰਦਿਆਂ ਵਾਂਗੂ ਤੈਨੂੰ ਤੈਨੂੰ ਬੰਦੇ ਦਾ ਪੁੱਤ ਨਾ ਬਣਾਇਆ ਤਾਂ ਤੂੰ ਕਹੀਂ ਜਿਹੜੀਆਂ ਗੱਲਾਂ ਤੂੰ ਲੱਗਿਆ ਹੋਇਆ ਕਰਨ ਬਿਨਾਂ ਮਤਲਬ ਬਦਨਾਮੀ ਮੇਰੀ ਲੱਗਿਆ ਹੋਇਆ ਕਰਨ। ਜੇ ਤੇਰੇ ਕੋਲ ਕੋਈ ਪ੍ਰੂਫ ਹੈਗਾ ਰੱਖ ਪ੍ਰੂਫ, ਰੱਖ ਸਾਹਮਣੇ ਪ੍ਰੂਫ ਕਿ ਹਾਂ ਜੇ ਮੈਂ ਕਿਸੇ ਤੋਂ ਕੁਝ ਲਿਆ ਹੋਵੇ, ਕਿਸੇ ਤੋਂ ਵੀ ਇੱਕ ਰੁਪਈਆ ਮੰਗਿਆ ਹੋਵੇ ਪ੍ਰੂਫ ਰੱਖ, ਜਾਂ ਲਿਆ ਹੋਵੇ ਰੱਖ ਪ੍ਰੂਫ ਰੱਖ। ਇੱਕ ਸਿੰਗਲ ਰੁਪਈਆ ਕਹਿੰਦਾ ਮੈਂ, ਸਿੰਗਲ ਰੁਪਈਆ, ਹਜ਼ਾਰ ਨਹੀਂ, ਲੱਖ ਨਹੀਂ, ਸਿੰਗਲ ਰੁਪਈਆ ਕਹਿੰਦਾ, ਜੇ ਕਿਸੇ ਤੋਂ ਲਿਆ ਹੋਵੇ ਜਾਂ ਮੰਗਿਆ ਹੋਵੇ ਰੱਖ ਪ੍ਰੂਫ। ਫੇਰ ਤੈਨੂੰ ਦੱਸਾਂਗੇ, ਫੇਰ ਤੇਰਾ ਵੀ ਮੈਂ ਦੱਸੂ, ਫੇਰ ਤੇਰਾ ਵੀ ਮੈਂ ਦੱਸੂ ਪਿੰਡ 'ਚ ਤੇਰੀ ਸਾਲਾ ਕੀ ਇੱਜ਼ਤ ਆ। ਮੈਨੂੰ ਪਤਾ ਤੇਰੀ ਜਿੰਨੀ ਕੁ ਇੱਜ਼ਤ ਹੈਗੀ ਤੇਰੀ ਪਿੰਡ 'ਚ।
ਤੋਤੀ ਬਦਮਾਸ਼, ਲੱਤਾਂ ਭਾਰ ਨਹੀਂ ਚੱਲਦੀਆਂ, ਲੱਗਿਆ ਹੋਇਆ ਵੱਡੀਆਂ ਵੱਡੀਆਂ ਗੱਲਾਂ ਕਰਨ। ਮੈਂ ਤੈਨੂੰ ਹਜੇ ਵੀ ਦੱਸ ਦਿੰਦਾ, ਆਪਣੇ ਦਮ ਤੇ ਲੜਾਈ ਲੜੀ ਦੀ ਆ, ਕਿਸੇ ਕੁੜੀ ਦੇ ਮੋਢੇ ਤੇ ਰੱਖ ਕੇ ਬੰਦੂਕ ਨਹੀਂ ਚਲਾਈਦੀ ਹੁੰਦੀ। ਤੂੰ ਕਿਸੇ ਕੁੜੀ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾ ਰਿਹਾ ਵਾ। ਮੈਂ ਉਹਨੂੰ ਭੈਣ ਕਹਿੰਦਾ, ਅੱਜ ਵੀ ਕਹਿੰਦਾ ਭੈਣ। ਜੇ ਮੈਂ ਸੱਚ ਬੋਲ ਪਿਆ ਨਾ, ਉਹਨੂੰ ਮੂੰਹ ਦਿਖਾਉਣਾ ਔਖਾ ਹੋ ਜਾਣਾ ਸਾਰੇ ਪਾਸੇ। ਉਹਨੂੰ ਮੈਂ ਹਜੇ ਵੀ ਕਹਿੰਦਾ, ਮੈਂ ਹਜੇ ਵੀ ਕਹਿੰਦਾ ਕਿ ਭੈਣੇ ਤੈਨੂੰ ਉਹ ਕੀਤਾ ਗਿਆ, ਗੁੰਮਰਾਹ ਕੀਤਾ ਗਿਆ ਵਾ, ਘਰੇ ਬਹਿ ਜਾ ਟਿਕ ਕੇ, ਘਰੇ ਬਹਿ ਜਾ ਟਿਕ ਕੇ। ਮੈਂ ਤੈਨੂੰ ਦੱਸਤਾ, ਜਾਂ ਜੋ ਕਰਦੀ ਕਰੀ ਚੱਲ, ਜੋ ਕਰਦੀ ਕਰੀ ਚੱਲ, ਬਿਨਾਂ ਬਿਨਾਂ ਮਤਲਬ ਤੋਂ ਇਹਨਾਂ ਪਿੱਛੇ ਲੱਗ ਕੇ ਮੈਨੂੰ ਬਦਨਾਮ ਨਾ ਕਰੀ। ਜੇ ਮੈਂ ਬੋਲਿਆ ਫਿਰ ਮੈਂ ਸਤਪਾਲ ਗਿੱਲ ਬਾਈ ਨੂੰ ਵੀ ਨਾਲ ਲਿਆਉਂ ਲਾਈਵ 'ਚ, ਫਿਰ ਖੋਸਾ ਸਾਹਿਬ ਵੀ ਆ ਜਾਣਗੇ ਲਾਈਵ 'ਚ, ਫਿਰ ਮਖੂ ਸਾਹਿਬ ਵੀ ਆਉਣਗੇ ਲਾਈਵ 'ਚ। ਮੈਂ ਸਾਰੀ ਲਿਆ ਕੇ ਬਿਠਾ ਲੈਣੇ ਨੇ, ਜਿਨ੍ਹਾਂ ਨਾਲ ਜਿਹੜੀ ਜਿਹੜੀ ਗੱਲਾਂ ਹੋਈਆਂ ਨੇ, ਮੈਂ ਸਾਰੀ ਲਾਈਵ 'ਚ ਲਾ ਕੇ ਬਿਠਾ ਲੈਣੇ ਨੇ। ਫਿਰ ਸਾਰਾ ਕੁਝ ਖੁੱਲੂਗਾ, ਇੱਕ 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 ਚੀਜ਼ ਖੁੱਲੂਗੀ ਫਿਰ, ਠੀਕ ਨਹੀਂ? ਮੈਂ ਤੈਨੂੰ ਹਜੇ ਵੀ ਕਹਿਣਾ, ਚੁੱਪ ਕਰਕੇ ਆਪਣੇ ਬਹਿ ਜਾ। ਜੇ ਕੋਈ ਗੱਲ ਹੈਗੀ ਆ, ਜੇ ਕੋਈ ਗੱਲ ਹੈਗੀ ਆ ਨਾ ਮੇਰੇ ਨਾਲ, ਤਾਂ ਮੈਨੂੰ ਫੋਨ ਕਰ ਲਾ, ਮੈਨੂੰ ਕਰ ਲਾ, ਰੋਮੀ ਬਾਈ ਨੂੰ ਕਰ ਲਾ, ਸਾਡੇ ਵੱਡਾ ਬਾਈ ਜਿਹੜਾ ਸਾਡਾ ਮੇਨ ਆ ਉਹਨਾਂ ਨੂੰ ਕਰ ਲਾ। ਜੇ ਕੋਈ ਗੱਲ ਹੈਗੀ ਹੈ ਮੇਰੇ, ਮੈਂ ਤੈਨੂੰ ਕਦੇ ਕੁਝ ਨਹੀਂ ਕਿਹਾ। ਮੈਂ ਭੈਣ ਕਹਿ ਕੇ ਅਖੀਰ ਦੇ ਵਿੱਚ ਵੀ ਤੈਨੂੰ ਵੀਡੀਓ ਕੱਟੀ ਸੀ। ਇਹ ਤੈਨੂੰ ਵੀ ਪਤਾ ਵਾ ਕਿ ਤੂੰ ਗਲਤ ਆ, ਇਹ ਤੈਨੂੰ ਵੀ ਪਤਾ ਤੇਰਾ ਸਾਥ ਕਿਉਂ ਗਲਤ, ਤੂੰ ਗਲਤ ਆ ਤਾਂ ਤੇਰਾ ਸਾਥ ਛੱਡਿਆ ਸੀ। ਮੈਂ ਤੈਨੂੰ ਹਜੇ ਵੀ ਕਹਿੰਦਾ, ਮੈਂ ਜੇ ਕਿਤੇ ਮੈਂ ਇੱਕ ਰੁਪਈਆ ਵੀ ਕਿਸੇ ਤੋਂ ਮੰਗਿਆ ਤਾਂ ਸਬੂਤ ਰੱਖ, ਮੈਂ ਸੋਸ਼ਲ ਮੀਡੀਆ ਛੱਡ ਜੂੰ। ਚੱਲ ਕਰੋ ਚੈਲੰਜ ਅਸੈਪਟ। ਮੈਂ ਰਫਤਾਰ ਤੇ ਉਸ ਭੈਣ ਨੂੰ ਕਹਿੰਦਾ, ਮੇਰੇ ਖਿਲਾਫ ਇੱਕ ਰੁਪਈਏ ਦਾ ਸਬੂਤ ਦਿਖਾ ਦਿਓ, ਮੈਂ ਸਾਰੀ ਉਮਰ ਲਈ ਸੋਸ਼ਲ ਮੀਡੀਆ ਛੱਡ ਦੂੰ। ਜੇ ਨਾ ਦਿਖਾ ਸਕੇ ਫਿਰ ਤੂੰ ਰਫਤਾਰ ਤੇ ਉਹ ਭੈਣ ਸਾਰੀ ਉਮਰ ਸੋਸ਼ਲ ਮੀਡੀਆ ਤੇ ਨਹੀਂ ਆਓਗੇ। ਕਰੋ ਚੈਲੰਜ ਅਸੈਪਟ ਮੇਰਾ, ਚੱਲ ਜੇ ਤੁਸੀਂ ਸੱਚੇ ਹੋ ਤਾਂ ਕਰੋ ਚੈਲੰਜ ਅਸੈਪਟ ਮੇਰਾ। ਹੱਦ ਹੋ ਗਈ ਯਾਰ ਤੁਹਾਡੇ ਵਾਲੀ, ਬਿਨਾਂ ਮਤਲਬ ਤੋਂ ਮੈਂ ਬੋਲਿਆ ਨਹੀਂ, ਹਫਤਾ ਹੋ ਗਿਆ, ਦਸ ਦਿਨ ਹੋ ਗਿਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਸਾਡੇ ਬਾਈ ਨੇ ਕਿਹਾ ਵਾ ਕਿ ਨਹੀਂ ਰਣਜੋਤ ਆਪਾਂ ਨਹੀਂ ਬੋਲਣਾ। ਬਾ ਹੱਦ ਹੋ ਗਈ ਹੁਣ ਤੁਸੀਂ ਯਾਰ, ਹੈ ਤੁਹਾਨੂੰ ਉਂਗਲ ਫੜਾਈ, ਤੁਸੀਂ ਹੱਥ ਫੜਨ ਤੱਕ ਜਾਂਦੇ ਹੋ, ਹੱਥ ਫੜੋ ਪਰ ਕੋਈ ਗਲਤ ਨਾ ਨਾ ਕਰੋ। ਤੁਸੀਂ ਕਿਸੇ ਦੇ ਮੋਢੇ ਤੇ ਰੱਖ ਕੇ ਤੁਸੀਂ ਬੰਦੂਕਾਂ ਚਲਾਉਣ ਲੱਗੇ ਹੋਏ ਹੋ। ਮੈਂ ਤੈਨੂੰ ਹਜੇ ਵੀ ਕਹਿੰਦਾ ਰਫਤਾਰ, ਚਾਹੇ ਉੱਧਰ ਮਿਲ ਲੈ ਇੰਗਲੈਂਡ, ਚਾਹੇ ਅੱਗੇ ਇੰਡੀਆ ਰੱਖ ਲੈ ਟਾਈਮ, ਤੈਨੂੰ ਬੰਦੇ ਦਾ ਪੁੱਤ ਬਣਾ ਕੇ ਛੱਡਾਂਗੇ। ਪਰ ਹੁਣ ਹੁਣ ਜੋ ਮਰਜ਼ੀ ਕਰ ਲਈ, ਜਿੱਥੇ ਮਰਜ਼ੀ ਫੋਨ ਘੁਮਾ ਲਈ, ਹੁਣ ਜਿੱਥੇ ਮਰਜ਼ੀ ਘੁਮਾ ਲਈ ਹੁਣ ਫੋਨ।